ਦਾ ਨਾਮ ਜਪਦਾ ਤੂੰ, ਤੈਨੂੰ ਪਰਮਾਤਮਾ ਦੀ ਪ੍ਰਾਪਤ ਹੋ ਜਾਣੀ ਹੈ, ਪਰਮਾਤਮਾ ਦੀ ਪ੍ਰਾਪਤੀ ਹੋ ਜਾਣੀ ਹੈ। ਮਹਾਰਾਜ ਨੇ ਦੱਸਿਆ, ਸਭ ਅਰਥਾ ਸਭ ਧਰਮ ਮਿਲੇ, ਮਨ ਚਿੰਦਿਆ ਸੋ ਫਲ ਪਾਇਆ ਰਾਮ। ਸਪਸ਼ਟ ਗੱਲ ਹੈ ਵੀ ਜਿਹੜਾ ਤੂੰ ਮਨ ਵਿੱਚ ਭਾਈ ਚਿਤਵਦਾ ਰਹਿੰਦਾ ਜਿਹੜਾ ਕੁਛ, ਉਹ ਤੈਨੂੰ ਪ੍ਰਾਪਤ ਹੋਏਗਾ। ਜਿਹੜੀ ਪੰਕਤੀ ਆਪਾਂ ਸ਼ੁਰੂਆਤ 'ਚ ਪੜ੍ਹੀ ਆ, ਮਨ ਚਿੰਦਿਆ ਫਲ ਪਾਇਆ ਰਾਮ ਨਾਮ ਧਿਆਇਆ, ਰਾਮ ਨਾਮ ਗੁਣ ਗਾਏ। ਇਹਦੇ 'ਚ ਜਵਾਬ ਦੇਤਾ ਵੀ ਜੇ ਭਾਈ ਤੂੰ ਪ੍ਰਭੂ ਪਰਮਾਤਮਾ ਦੇ ਗੁਣ ਗਾਏਗਾ ਤਾਂ ਤੈਨੂੰ ਉਹਦੀ ਪ੍ਰਾਪਤੀ ਹੋ ਜਾਣੀ ਆ। ਉਹ ਮਨ ਇੱਜ਼ਤ ਫਲ ਹਾਸਲ ਕਰਦੇ ਰਹਿੰਦੇ ਹਨ, ਉਹ ਪਰਮਾਤਮਾ ਦਾ ਨਾਮ ਸਦਾ ਸਿਮਰਦੇ ਰਹਿੰਦੇ ਹਨ, ਉਹਨਾਂ ਨੂੰ ਪਰਮਾਤਮਾ ਦੀ ਪ੍ਰਾਪਤੀ ਹੋ ਜਾਂਦੀ ਹੈ। ਅੱਗੇ ਮਹਾਰਾਜ ਨੇ ਦੱਸਿਆ ਹੈ, ਦੁਰਮਤ ਕੁਬੁੱਧ ਗਈ ਸੁੱਧ ਹੋਈ। ਕਦੋਂ ਜੀ? RAM ਨਾਮ ਮਨ ਲਾਏ। ਜਿਹੜੇ ਭਾਈ ਮਨੁੱਖ ਪ੍ਰਭੂ ਪਰਮਾਤਮਾ ਦੇ ਰਾਮ ਦੇ ਨਾਮ ਦੇ ਨਾਲ ਚਿੱਤ ਜੋੜਦੇ ਨੇ, ਉਹਨਾਂ ਦੇ ਅੰਦਰੋਂ ਖੋਟੀ ਮੱਤ, ਭੈੜੀ ਅਕਲ ਦੂਰ ਹੋ ਜਾਂਦੀ ਹੈ, ਉਹਨਾਂ ਨੂੰ ਆਤਮਿਕ ਜੀਵਨ ਦੀ ਸੂਝ ਆ ਜਾਂਦੀ ਹੈ। ਉਹ ਪਰਮਾਤਮਾ ਦੇ ਨਾਮ ਵਿੱਚ ਆਪਣਾ ਮਨ ਜੋੜੀ ਰੱਖਦੇ ਹਨ। ਸਫਲ ਜਨਮ ਸਰੀਰ ਸਭ ਹੋਆ, ਜਿਤ RAM ਨਾਮ ਪਰਗਾਸਿਆ। ਮਹਾਰਾਜ ਕਹਿੰਦੇ ਉਹਨਾਂ ਦਾ ਮਨੁੱਖਾ ਜਨਮ ਕਾਮਯਾਬ ਹੋ ਜਾਂਦਾ ਹੈ, ਉਹਨਾਂ ਦਾ ਸਰੀਰ ਵੀ ਸਫਲ ਹੋ ਜਾਂਦਾ ਹੈ, ਕਿਉਂਕਿ ਉਹਨਾਂ ਦੇ ਸਰੀਰ ਵਿੱਚ ਪਰਮਾਤਮਾ ਦਾ ਨਾਮ ਚਮਕ ਪੈਂਦਾ ਹੈ। ਜਿਵੇਂ ਆਪਾਂ ਫੇਸ ਰੀਡਿੰਗ ਕਹਿ ਦਿੰਦੇ ਹਾਂ ਵੀ ਚਿਹਰਾ ਦੇਖ ਕੇ ਪਤਾ ਲੱਗ ਜਾਂਦਾ ਵੀ ਇਹ ਕਿਹੋ ਜਿਹੇ ਸੁਭਾਅ ਦਾ ਬੰਦਾ। ਇਸ ਤਰ੍ਹਾਂ ਭਾਈ ਤੇਰੀ ਫੇਸ ਰੀਡਿੰਗ ਵੀ ਹੋ ਜਾਏਗੀ, ਤੇਰਾ ਸਰੀਰ ਵੀ ਸੋਹਣਾ ਲੱਗਣਾ ਸ਼ੁਰੂ ਹੋ ਜਾਏਗਾ ਜਦੋਂ ਮਨ ਸੋਹਣਾ ਹੋ ਗਿਆ। ਮਨ ਸੋਹਣਾ ਹੋਣਾ ਕਿਵੇਂ ਆ? ਗੁਰੂ ਦੇ ਗਿਆਨ ਨਾਲ। ਜਦੋਂ ਪ੍ਰਭੂ ਪਰਮਾਤਮਾ ਦੇ ਨਾਮ ਦੀ ਝਲਕ ਪੈਣੀ ਹੈ ਇਸ ਮਨ ਅੰਦਰ, ਉਸ ਦੀ ਦਾਤ ਮਿਲਣੀ ਆ, ਫੇਰ ਮਨ ਤੇ ਤਨ ਦੋਨੋਂ ਸਫਲ। ਨਾਨਕ ਹਰ ਭਜ ਸਦ ਦਿਨ ਰਾਤੀ। ਵਾਹਿਗੁਰੂ। ਨਾਨਕ ਹਰ ਭਜ ਸਦਾ ਦਿਨ ਰਾਤੀ, ਗੁਰਮੁਖ ਨਿਜ ਘਰ ਵਾਸਾ ਵਸਿਆ ਵਾਸਿਆ। ਮਹਾਰਾਜ ਕਹਿੰਦੇ, ਹੇ ਨਾਨਕ, ਤੂੰ ਵੀ ਸਦਾ ਦਿਨ ਰਾਤ ਹਰ ਵੇਲੇ ਪਰਮਾਤਮਾ ਦਾ ਨਾਮ ਸਿਮਰਦਾ ਰਹੋ। ਗੁਰੂ ਦੀ ਸ਼ਰਨ ਪੈ ਕੇ ਪਰਮਾਤਮਾ ਦਾ ਨਾਮ ਸਿਮਰਿਆ, ਪਰਮਾਤਮਾ ਦੇ ਚਰਨਾਂ ਵਿੱਚ ਥਾਂ ਮਿਲ ਜਾਂਦੀ ਹੈ।
ਹੁਣ ਇਦੋਂ ਗਿਆਨ ਭਾਈ ਹੋਰ ਦੇਖ ਲਓ ਹੁਣ ਕਿਹੜਾ ਵਾ। ਮਨ ਸਮਝਾਵਣ ਕਾਰਨੇ ਕਛੂਕ ਪੜੀਏ ਗਿਆਨ। ਮਹਾਰਾਜ ਕਹਿੰਦੇ ਮਨ ਨੂੰ ਸਮਝਾਉਣ ਵਾਸਤੇ ਤਾਂ ਥੋੜ੍ਹੇ ਜਿਹੇ ਗਿਆਨ ਦੀ ਕੋਈ ਜ਼ਰੂਰਤ ਹੈ ਵੀ ਗੁਰੂ ਦੀ ਗੱਲ ਮੰਨ ਲੈ, ਗੁਰੂ ਦੇ ਕਹੇ ਅਨੁਸਾਰ ਜੀਵਨ ਕਰ ਲੈ। ਬੇਈਮਾਨੀ, ਚੋਰੀ, ਜਾਰੀ, ਠੱਗੀ, ਹੇਰ ਫੇਰ, ਚਤਰ ਚਲਾਕੀਆਂ ਛੱਡ ਦੇ, ਚਤਰਾਈਆਂ ਚਲਾਕੀਆਂ ਛੱਡ ਦੇ ਤੇ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜ ਜਾ ਤੇ ਮਨੁੱਖਤਾ ਦੇ ਵਿੱਚ ਰੱਬ ਨੂੰ ਦੇਖ। ਐਵੇਂ ਨਫ਼ਰਤ ਭਰਿਆ ਹੀ ਸਦਾ ਤੁਰਿਆ ਫਿਰਦਾ ਰਹਿੰਦਾ, ਆਪਦੇ ਮਨ ਵਿੱਚ ਨਫ਼ਰਤ ਭਰ ਕੇ ਹੀ ਰਹਿੰਦਾ। ਕੋਈ ਗੱਡੀ ਵਾਲੇ ਨੇ ਸਾਈਡ ਨਹੀਂ ਦਿੱਤੀ ਤਾਂ ਤੂੰ ਆਕੜ ਪੈਂਦਾ। ਕਿਉਂਕਿ ਆਪਾਂ ਜਦੋਂ ਹੁਣ ਚੱਲਦੇ ਫਿਰਦੇ ਹਾਂ ਭਾਈ, ਟਰੈਫਿਕ ਆ, ਚਲੋ ਮੇਰਾ ਪ੍ਰੈਕਟੀਕਲ ਆ, ਟਰੈਫਿਕ ਦੇ ਵਿੱਚ ਕਈ ਵੀਰ ਐਵੇਂ ਹੀ ਔਖੇ ਭਾਰੇ ਹੋ ਜਾਂਦੇ ਨੇ, ਐਵੇਂ ਹੀ ਮਾੜੀ ਜਿਹੀ ਗੱਲ ਤੋਂ। ਨਾਲੇ ਗੱਲ ਕੁਛ ਵੀ ਨਹੀਂ ਹੁੰਦੀ, ਪਤਾ ਹੀ ਆ ਵੀ ਟਰੈਫਿਕ ਆ ਤੇ ਹੁਣ ਆਪਾਂ ਲੰਘਣਾ ਤਾਂ ਸਾਰਿਆਂ ਨੇ ਹੀ ਆ। ਇਸ ਤਰ੍ਹਾਂ ਭਾਈ ਆਪਦੇ ਹੰਕਾਰ ਨੂੰ ਛੱਡ ਦੇ, ਐਵੇਂ ਨਾ ਫਰਾਟੇ ਮਾਰਦਾ ਫਿਰ ਦੁਨੀਆ ਦੇ ਵਿੱਚ। ਤੇ ਹਸ਼ਰ ਕੀ ਹੁੰਦਾ ਫਿਰ ਹੰਕਾਰੀਆਂ ਦਾ ਪਤਾ ਹੀ ਆ। ਹੰਕਾਰੀਆਂ ਨਿੰਦਕਾਂ ਪਿੱਠ ਦੇ ਨਾਮਦੇਉ ਮੁਖ ਲਾਇਆ। ਹੰਕਾਰੀਆਂ ਵੱਲੀ ਪ੍ਰਭੂ ਪਰਮਾਤਮਾ ਗੁਰੂ ਵੀ ਪਿੱਠ ਕਰ ਲੈਂਦਾ। ਤੇ ਜਦੋਂ ਫਿਰ ਕਾਨੂੰਨ ਦੀ ਚੱਕੀ, ਕੁਦਰਤ ਦੇ ਕਾਨੂੰਨ ਦੀ ਚੱਕੀ ਚੱਲਦੀ, ਕਈ ਤਾਂ ਹੁਣ ਦੇਖੋ ਆ ਜਦੋਂ ਦੁਨਿਆਵੀ ਕਾਨੂੰਨ ਦੀ ਚੱਕੀ ਹੋਈ ਚੱਲਦੀ ਆ, ਆਪਣੇ ਦੇਸ਼ ਦੀ ਕਹਿ ਲਓ ਕਾਨੂੰਨ ਦੀ ਚੱਕੀ ਚੱਲਦੀ ਆ, ਜਦੋਂ ਦੇਸ਼ ਦੇ ਕਾਨੂੰਨ ਦੀ ਚੱਕੀ ਚੱਲਦੀ ਆ ਉਦੋਂ ਸਾਰਾ ਕੁਛ ਫਿਰ ਆ ਜਾਂਦਾ ਸਾਹਮਣੇ, ਸਭ ਕੁਛ ਫਿਰ ਯਾਦ ਆਉਂਦਾ, ਫਿਰ ਪਛਤਾਵੇ ਤੋਂ ਬਿਨਾਂ ਕੁਛ ਨਹੀਂ ਹੁੰਦਾ ਪੱਲੇ। ਵੱਡੇ ਵੱਡੇ ਆਪਣੇ ਆਪ ਨੂੰ ਅਖਵਾਉਣ ਵਾਲੇ ਵੀ ਸਾਨੂੰ ਤਾਂ ਹਵਾ ਵੀ ਨਹੀਂ ਸਾਡੀ ਮਰਜ਼ੀ ਤੋਂ ਬਿਨਾਂ ਸੂਹ ਕੇ ਲੰਘ ਸਕਦੀ। ਫਿਰ ਉਹਨਾਂ 'ਤੇ ਵੀ ਜਦੋਂ ਕਾਨੂੰਨ ਦੀ ਚੱਕੀ ਚੱਲਦੀ ਆ ਤੇ ਸਭ ਕੁਛ ਫਿਰ ਪਛਤਾਵੇ ਤੋਂ ਬਿਨਾਂ ਕੁਛ ਨਹੀਂ ਰਹਿੰਦਾ। ਤੇ ਜਦੋਂ ਕਾਨੂੰਨ ਦੀ ਚੱਕੀ ਚੱਲਦੀ, ਕੁਦਰਤ ਦੇ ਕਾਨੂੰਨ ਦੀ ਚੱਕੀ ਚੱਲਦੀ ਆ, ਫਿਰ ਉਹ ਚੱਲਦੀ ਬੜਾ ਹੌਲੀ ਆ ਪਰ ਪੀਂਹਦੀ ਬੜਾ ਬਰੀਕ ਆ। ਆਪਾਂ ਨੂੰ ਪਿਕਚਰਾਂ ਵਿੱਚ ਵੀ ਦਿਖਾਇਆ ਜਾਂਦਾ, ਪਿਕਚਰਾਂ ਵਿੱਚ ਵੀ ਆਪਾਂ ਦੇਖਦੇ ਹਾਂ ਵੀ ਜਦੋਂ ਕਿਸੇ ਦਾ ਹੋਰ ਵੀ ਨਹੀਂ ਜ਼ੋਰ ਚੱਲਦਾ ਨਾ, ਕੋਈ ਦੁਨਿਆਵੀ ਕਾਨੂੰਨ ਦਾ ਵੀ ਨਹੀਂ ਜ਼ੋਰ ਚੱਲਦਾ ਕਿਸੇ ਦਾ ਵੀ, ਫਿਰ ਉੱਥੇ ਕੁਦਰਤ ਦਾ ਜਦੋਂ ਕਾਨੂੰਨ ਦੀ ਚੱਕੀ ਚੱਲਦੀ ਆ ਉਦੋਂ ਫਿਰ ਤੜਫਦਾ ਇਨਸਾਨ। ਚਲੋ ਇਹ ਵਿੱਚੋਂ ਗੱਲ ਆ ਗਈ ਜੀ, ਕਰਨੀ ਪੈਂਦੀ ਆ। ਮਹਾਰਾਜ ਕਹਿੰਦੇ ਨਾਨਕ ਹਰ ਭਜ ਸਦ ਦਿਨ ਸਦਾ ਦਿਨ ਰਾਤੀ, ਗੁਰਮੁਖ ਨਿਜ ਘਰ ਵਸਿਆ ਵਸਾਇਆ। ਮਹਾਰਾਜ ਕਹਿੰਦੇ ਤੂੰ ਵੀ ਸਦਾ ਦਿਨ ਰਾਤ ਹਰ ਵੇਲੇ ਪ੍ਰਮਾਤਮਾ ਦਾ ਨਾਮ ਸਿਮਰਦਾ ਰਹੋ। ਗੁਰੂ ਦੀ ਸ਼ਰਨ ਪੈ ਕੇ ਪ੍ਰਮਾਤਮਾ ਦਾ ਨਾਮ ਸਿਮਰਿਆ ਪ੍ਰਮਾਤਮਾ ਦੇ ਚਰਨਾਂ ਵਿੱਚ ਥਾਂ ਮਿਲ ਜਾਂਦੀ ਹੈ, ਨਹੀਂ ਤਾਂ ਫਿਰ ਜੀਵ ਆਤਮਾ ਭਟਕਦਾ ਰਹਿੰਦਾ 84 ਗੇੜ ਵਿੱਚ।
ਡੱਡੂ, ਕੱਛੂ, ਮੱਛੀ, ਕੀੜੇ ਮਕੌੜੇ, ਕੀਟ ਪਤੰਗੇ, ਸਰਪ, ਬਿਰਖ, ਗੁਰਬਾਣੀ 'ਚ ਪੰਕਤੀ ਆ ਜੀ ਇਹ। ਫਿਰ ਜੂਨਾਂ ਮਿਲਦੀਆਂ ਨੇ ਤੇ ਤੜਫਦਾ ਮਨੁੱਖ, ਤੜਫਦਾ ਜੀਵ ਆਤਮਾ ਆਹ। ਕਿਉਂ ਜੀਵ ਆਤਮਾ ਹੁਣ ਸਰੀਰ ਅੰਦਰ, ਮਨੁੱਖੀ ਸਰੀਰ ਅੰਦਰ ਤੇ ਸੁੱਖ ਸਹੂਲਤਾਂ ਦੇ ਕਾਰਨ ਸਵਰਗ ਵਾਲੀ ਜ਼ਿੰਦਗੀ ਜੀਂਦਾ ਹੈ। ਜਦੋਂ ਪਸ਼ੂ ਪੰਛੀਆਂ ਦੇ ਤੇ ਕੀੜਿਆਂ ਮਕੌੜਿਆਂ ਦੇ ਸਰੀਰ ਵਿੱਚ ਜੀਵ ਆਤਮਾ ਚਲਿਆ ਗਿਆ ਤੇ ਫੇਰ ਦੇਖੋ ਤੜਫਣਾ। ਬਹੁਤ ਜੀਵ ਤੜਫਦੇ ਦੇਖੇ ਨੇ, ਪਸ਼ੂ ਪੰਛੀ। ਆ ਕੂਕਰ ਨੇ ਜਿਹੜੇ ਗਲੇ ਪਏ ਹੁੰਦੇ ਨੇ, ਕੀੜੇ ਪਏ ਹੁੰਦੇ ਨੇ ਸਿਰ ਦੇ ਵਿੱਚ, ਢੂਈ ਦੇ ਵਿੱਚ, ਧੌਣ ਦੇ ਵਿੱਚ, ਕਈ ਥਾਵਾਂ ਤੇ ਦੇਖਿਆ, ਇਹ ਆਮ ਹੀ ਦੇਖਣ ਨੂੰ ਮਿਲ ਜਾਂਦਾ ਇਹ, ਕਿਉਂਕਿ ਉਹਨੂੰ ਛੇਤੀ ਕੋਈ ਹੱਥ ਵੀ ਨਹੀਂ ਪਾਉਂਦਾ ਵੀ ਇਹ ਦੰਦ ਮਾਰੂ, ਸਾਨੂੰ ਨਾ ਕੱਟ ਲਵੇ, ਸਾਨੂੰ ਵੱਢ ਨਾ ਲਵੇ। ਆਪਣੀ ਪੰਜਾਬੀ 'ਚ ਆਪਾਂ ਕਹਿੰਦੇ ਵੱਢ ਦੇਣਾ, ਵੀ ਸਾਨੂੰ ਵੱਢੇ ਨਾ ਇਹ, ਉਹਨੂੰ ਨੇੜੇ ਨਹੀਂ ਜਾਂਦੇ। ਉਹ ਤੜਫ ਤੜਫ ਕੇ ਮਰਦਾ ਹੀ ਭੱਜਿਆ ਫਿਰਦਾ, ਇੱਧਰ ਉੱਧਰ ਦੌੜਦਾ। ਫਿਰ ਇਹੋ ਜਿਹੀਆਂ ਜੂਨੀਆਂ ਦੇ ਵਿੱਚ ਕੋਈ ਸਾਂਭ ਸੰਭਾਲ ਕਰਨ ਵਾਲਾ ਵੀ ਨਹੀਂ ਹੁੰਦਾ ਤੇ ਫਿਰ ਬੜਾ ਔਖਾ ਜੀਵਨ ਹੋ ਜਾਂਦਾ ਜੀ। ਜੀਵਾਤਮਾ ਆਹੀ ਆ ਜਿਹੜੀ ਤੇਰੇ ਅੰਦਰ ਬੋਲ ਰਹੀ ਆ ਸੱਜਣਾ। ਹੁਣ ਤੂੰ ਏਸੀ ਕਮਰਿਆਂ 'ਚ ਸੌਂਨਾ, ਸੋਹਣੇ ਸੁੰਦਰ ਬਿਸਤਰਿਆਂ ਤੇ ਸੌਂਨਾ, ਸੋਹਣਾ ਖਾਣ ਪੀਣ ਨੂੰ ਦਿੱਤਾ ਪ੍ਰਭੂ ਪਰਮਾਤਮਾ ਦੀ ਕਿਰਪਾ ਨਾਲ ਤੈਨੂੰ ਮਿਲ ਰਿਹਾ। ਜੇ ਹੁਣ ਵੀ ਤੂੰ ਨਾ ਸ਼ੁਕਰਾ, ਫਿਰ 84 ਦਾ ਗੇੜ ਤਾਂ ਹੈਗਾ। ਸ਼ੁਕਰ ਕਰ ਪ੍ਰਭੂ ਪਰਮਾਤਮਾ ਦਾ, ਨਿਮਰਤਾ ਦੇ ਵਿੱਚ ਰਹਿ, ਸਾਰਿਆਂ ਦੇ ਵਿੱਚ ਪਰਮਾਤਮਾ ਨੂੰ ਦੇਖ, ਹੰਕਾਰ ਛੱਡ ਦੇ, ਫਰਾਟੇ ਮਾਰਨੇ ਛੱਡ ਦੇ, ਆਪਣਾ ਜੀਵਨ ਗੁਰੂ ਅਨੁਸਾਰ ਕਰ ਲਾ। ਫੇਰ ਜਿਨ ਸਰਧਾ ਰਾਮ ਨਾਮ ਲੱਗੀ, ਤਿਨ ਦੂਜੇ ਚਿੱਤ ਨ ਲਾਇਆ ਰਾਮ। ਦੁਬਾਰੇ ਪੜ੍ਹਦਾ ਜੀ ਇਹ ਪੰਕਤੀ ਮੈਂ। ਜਿਨ ਸਰਧਾ ਰਾਮ ਨਾਮ ਲੱਗੀ, ਤਿਨ ਦੂਜੇ ਚਿੱਤ ਨ ਲਾਇਆ ਰਾਮ। ਮਹਾਰਾਜ ਕਹਿੰਦੇ ਫਿਰ ਉਹ ਕਿਸੇ ਪਾਸੇ ਹੋਰ ਨਹੀਂ ਚਿੱਤ ਜੋੜਦੇ ਵੀ ਸਾਡਾ ਲਾਲਾਂ ਵਾਲਾ ਤੇ ਸਾਡਾ ਫਲਾਨਾ ਤੇ ਸਾਡਾ ਢਿਮਕੜਾ ਤੇ ਸਾਡਾ ਫਲਾਨਾ ਮਹਾਂਪੁਰਖ ਤੇ ਸਾਡਾ ਉਹ। ਨਾ, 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 ਨਾ। ਫਿਰ ਉਹ ਗੁਰੂ ਦਾ ਪਿਆਰਾ ਬੀਬੀ ਆ ਚਾਹੇ ਭਾਈ ਆ, ਫਿਰ ਉਹ ਇੱਕੋ ਗੁਰੂ ਦੇ ਓਟ ਆਸਰੇ ਤੇ ਆਪਣਾ ਜੀਵਨ ਬਸਰ ਕਰਦਾ ਹੈ। ਉਸ ਪ੍ਰਭੂ ਪਰਮਾਤਮਾ ਦੀ ਯਾਦ ਵਿੱਚ ਜੁੜਿਆ ਰਹਿੰਦਾ ਵੀ ਸ਼ੁਕਰ ਆ ਮਾਲਕਾ ਆਪ ਜੀ ਦਾ, ਜੋ ਕਿਰਪਾ ਕਰਕੇ ਮਨੁੱਖੇ ਜਨਮ ਦੀ ਦਾਤ ਦਿੱਤੀ ਤੇ ਸੁੱਖ ਸਹੂਲਤਾਂ ਵੀ ਦਿੱਤੀਆਂ ਨੇ। ਫਿਰ ਉਹਦੇ ਸ਼ੁਕਰਾਨੇ ਵਿੱਚ ਰਹਿੰਦਾ ਜਿਹੜਾ ਭਾਈ ਗੁਰੂ ਦਾ ਪਿਆਰਾ, ਫਿਰ ਉਹ ਪ੍ਰਭੂ ਪਰਮਾਤਮਾ ਦੇ ਚਰਨਾਂ ਵਿੱਚ ਲੀਨ ਹੋ ਜਾਂਦਾ ਜੀਵ ਆਤਮਾ ਸਰੀਰ ਛੱਡਣ ਤੋਂ ਬਾਅਦ ਵੀ। ਹੁਣ ਵੀ ਸੁੱਖ ਆਨੰਦਮਈ ਜ਼ਿੰਦਗੀ ਜੀਂਦਾ ਤੇ ਸਰੀਰ ਛੱਡਣ ਤੋਂ ਬਾਅਦ ਵੀ ਆ ਜੀਵ ਆਤਮਾ ਪ੍ਰਭੂ ਪਰਮਾਤਮਾ ਦੇ ਚਰਨਾਂ ਵਿੱਚ ਲੀਨ ਹੋ ਜਾਂਦਾ। ਜਨਮ ਮਰਨ ਦਾ ਗੇੜ ਕੱਟ ਦਿੰਦੀ ਆ ਗੁਰਬਾਣੀ।
ਅੱਗੇ ਮਹਾਰਾਜ ਦੱਸਦੇ ਨੇ, ਜਿਨ੍ਹਾਂ ਮਨੁੱਖਾਂ ਨੇ ਪ੍ਰਮਾਤਮਾ ਦਾ ਨਾਮ ਸਿਮਰਨ ਵਿੱਚ ਨਿਸ਼ਚਾ ਪੱਕਾ ਕਰ ਲਿਆ, ਉਹ ਹਰ ਨਾਮ ਦਾ ਪਿਆਰ ਛੱਡ ਕੇ ਕਿਸੇ ਹੋਰ ਪਦਾਰਥ ਵਿੱਚ ਆਪਣਾ ਚਿੱਤ ਨਹੀਂ ਜੋੜਦੇ। ਕਿਸੇ ਹੋਰ ਪਦਾਰਥ ਵਿੱਚ ਵੀ ਤੇ ਕਿਸੇ ਹੋਰ ਨੂੰ ਮਾਨਤਾ ਵੀ ਨਹੀਂ ਦਿੰਦੇ ਵੀ ਇਹ ਸਾਡਾ ਗੁਰੂ ਹੀ ਹੈ, ਆਪਣਾ ਗੁਰੂ ਹੀ ਹੈ ਭਾਈ। ਜੇ ਧਰਤੀ ਸਭ ਕੰਚਨ ਕਰ ਦੀਜੈ, ਬਿਨ ਨਾਵੇਂ ਅਵਰ ਨਾ ਭਾਇਆ ਰਾਮ। ਦੇਖੋ ਜੀ, ਹੁਣ ਪੰਕਤੀ ਇਹ ਛੇਤੀ ਬੋਲੀ ਗਈ, ਦੁਬਾਰੇ ਬੋਲ ਦਿੰਨਾ। ਜੇ ਧਰਤੀ ਸਭ ਕੰਚਨ ਕਰ ਦੀਜੈ, ਬਿਨ ਨਾਵੇਂ ਅਵਰ ਨਾ ਭਾਇਆ ਰਾਮ। ਮਹਾਰਾਜ ਕਹਿੰਦੇ ਜੇ ਸਾਰੀ ਧਰਤੀ ਸੋਨਾ ਬਣਾ ਕੇ ਉਹਨਾਂ ਦੇ ਅੱਗੇ ਰੱਖ ਦਈਏ, ਤਾਂ ਵੀ ਪਰਮਾਤਮਾ ਦੇ ਨਾਮ ਤੋਂ ਛੁੱਟ ਹੋਰ ਕੋਈ ਪਦਾਰਥ ਉਹਨਾਂ ਨੂੰ ਪਿਆਰਾ ਨਹੀਂ ਲੱਗਦਾ। ਇਹ ਇਤਿਹਾਸ ਵੱਲ ਨਿਗਾਹ ਮਾਰ ਲਓ। ਹੁਣ ਇਤਿਹਾਸ ਦੇ ਵਿੱਚ ਬਥੇਰਾ ਲਾਲਚ ਦਿੱਤਾ ਜਾਂਦਾ ਸੀ, ਮਹਿਲ ਮਾੜੀਆਂ, ਬੇਗਮਾਂ ਦੇ ਡੋਲੇ, ਸੁੱਖ ਸਹੂਲਤਾਂ। ਇਹ ਇੱਕ ਸੋਨੇ ਦੀ ਧਰਤੀ ਬਣਾ ਕੇ ਹੀ ਸਾਹਮਣੇ ਰੱਖਣ ਵਾਲੀ ਗੱਲ ਹੈ ਵੀ ਇੰਨੀਆਂ ਸੁੱਖ ਸਹੂਲਤਾਂ ਦਾ ਆਨੰਦ ਛੱਡ ਕੇ, ਨਾ, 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 ਨਾ। ਮਹਾਰਾਜ ਕਹਿੰਦੇ, ਗੁਰੂ ਜੀ ਦਾ ਫਰਮਾਨ ਆ ਵੀ ਉਹ ਪਿਆਰੇ ਆਪਣਾ ਆਪ ਕੁਰਬਾਨ ਕਰ ਦਿੰਦੇ ਨੇ। ਖੋਪਰ ਤੁੜਵਾਉਣ ਵਾਲੇ, ਬੰਦ ਬੰਦ ਕਟਵਾਉਣ ਵਾਲੇ, ਆਰਿਆਂ ਨਾਲ ਤਨ ਚਿਰਵਾਉਣ ਵਾਲੇ, ਦੇਗਾਂ ਵਿੱਚ ਕੜ੍ਹਨ ਵਾਲੇ, ਚਰਖੜੀਆਂ ਤੇ ਚੜ੍ਹਨ ਵਾਲੇ, ਨੀਹਾਂ ਵਿੱਚ ਖੜ੍ਹਨ ਵਾਲੇ, ਇਹਨਾਂ ਨੂੰ ਕਿਤੇ ਸੋਨੇ ਦੀ ਧਰਤੀ ਬਣਾ ਕੇ ਦਿੱਤੀ ਨਹੀਂ ਸੀ ਜਾਂਦੀ? ਦਿੱਤੀ ਜਾਂਦੀ ਸੀ ਵੀ ਤੁਹਾਨੂੰ ਇੰਨੀਆਂ ਸੁੱਖ ਸਹੂਲਤਾਂ ਮਿਲਣਗੀਆਂ, ਪਰ ਉਹ ਰੱਬ ਦੇ ਪਿਆਰਿਆਂ ਦੇ ਸਾਹਮਣੇ ਤੁੱਛ, ਕੁਝ ਵੀ ਨਹੀਂ ਉਹ। ਉਹਨਾਂ ਦਾ ਪਿਆਰ ਹੀ ਪਰਮਾਤਮਾ ਦੇ ਨਾਲ ਆ ਵੀ ਉਸ ਤੋਂ ਕੁਰਬਾਨ ਹੋ ਜਾਣਾ ਸੱਚ ਤੋਂ। ਸੱਚ ਨਾਲ ਜੁੜਨਾ ਹੀ ਪਰਮਾਤਮਾ ਨਾਲ ਜੁੜਿਆ ਬੰਦਾ। ਮੀਰ ਮਨੂ ਦੀ ਜੇਲ੍ਹ ਵਿੱਚ ਬੀਬੀਆਂ ਦੇ ਝੋਲੀਆਂ ਵਿੱਚ ਉਹਨਾਂ ਦੇ ਬੱਚਿਆਂ ਦੇ ਟੁਕੜੇ ਟੁਕੜੇ ਕਰਕੇ ਪਾਏ ਗਏ, ਆਂਦਰਾਂ ਦੇ ਹਾਰ ਗਲਾਂ ਵਿੱਚ ਪਾਏ ਗਏ, ਪਰ ਉਹ ਸਿਦਕੋਂ ਨਹੀਂ ਡੋਲੀਆਂ ਵੀ ਨਾ, ਗੁਰੂ ਨਾਲ ਪਿਆਰ ਨਿਭ ਜੇ, ਗੁਰੂ ਨਾਲ ਲੱਗੀ ਆ, ਗੁਰੂ ਨਾਲ ਨਿਭ ਜੇ, ਇਹਨਾਂ ਦੀ ਜ਼ਰੂਰਤ ਨਹੀਂ ਸਾਨੂੰ ਸੁੱਖ ਸਹੂਲਤਾਂ ਦੀ। ਜਾਂ ਸਾਡੇ ਜਿਗਰ ਦੇ ਟੁਕੜੇ ਸਾਡੇ ਸਾਹਮਣੇ ਕੱਟ ਕੱਟ ਕੇ ਸਾਡੀਆਂ ਝੋਲੀਆਂ ਵਿੱਚ ਪਾਏ ਜਾ ਰਹੇ ਨੇ, ਤਾਂ ਵੀ ਪਰਵਾਹ ਨਹੀਂ ਮੰਨੀ ਗੁਰੂ ਦੇ ਪਿਆਰਿਆਂ ਨੇ।
ਇੰਨੀ ਸ਼ਕਤੀ ਦੇ ਮਾਲਕ ਹੋ ਜਾਂਦੇ ਆ ਜੀ। ਇਹਨੂੰ ਕਹਿੰਦੇ ਸ਼ਕਤੀ, ਇਹਨੂੰ ਕਹਿੰਦੇ ਆ ਸ਼ਕਤੀ। ਆ ਕਰਮਕਾਂਡੀ ਸ਼ਕਤੀਆਂ ਜਾਂ ਜਾਦੂ ਟੂਣਿਆਂ ਨਾਲ ਜਾਂ ਤੰਤਰਾਂ ਮੰਤਰਾਂ ਨਾਲ ਸ਼ਕਤੀਆਂ ਦਿਖਾਉਣੀਆਂ, ਇਹ ਕੋਈ ਅਹਿਮੀਅਤ ਨਹੀਂ ਇਹਨਾਂ ਦੀ। ਇਹ ਆ ਸ਼ਕਤੀ, ਗੁਰੂ ਦੀ ਸ਼ਕਤੀ। ਮਹਾਰਾਜ ਕਹਿੰਦੇ ਨੇ, RAM ਨਾਮ ਮਨ ਭਾਇਆ, ਪਰਮ ਸੁਖ ਪਾਇਆ, ਅੰਤ ਚਲਦਿਆਂ ਨਾਲ ਸਖਾਈ। ਪਹਿਲਾਂ ਵਾਲੀ ਪੰਕਤੀ ਆਪਾਂ ਪੜ੍ਹੀ ਆ, ਜੇ ਧਰਤੀ ਸਭ ਕੰਚਨ ਕਰ ਦੀਜੇ, ਬਿਨ ਨਾਵੇਂ ਅਵਰ ਨਾ ਭਾਇਆ ਰਾਮ। ਜਿਹੜੇ ਗੁਰਮੁਖ ਪਿਆਰਿਆਂ ਨੂੰ, ਭੈਣ ਆ ਚਾਹੇ ਭਾਈ ਆ, ਗੁਰਮੁਖ ਪਿਆਰਾ, ਗੁਰੂ ਗੁਰਮੁਖ ਆ ਜਿਹੜਾ ਲਫ਼ਜ਼ ਸਾਂਝਾ, ਭੈਣ ਆ ਚਾਹੇ ਭਾਈ ਆ, ਬੀਬੀ ਆ ਚਾਹੇ ਵੀਰ ਆ, ਇਸਤਰੀ ਆ ਚਾਹੇ ਪੁਰਸ਼ ਆ। ਚਲੋ, ਮਹਾਰਾਜ ਕਹਿੰਦੇ ਉਹਨਾਂ ਪਿਆਰਿਆਂ ਨੂੰ ਭਾਵੇਂ ਧਰਤੀ ਸੋਨੇ ਦੀ ਬਣਾ ਕੇ ਦੇ ਦੇ ਵੀ ਆਹ ਚੱਕ ਤੈਨੂੰ ਸੋਨੇ ਦੀ ਧਰਤੀ ਦਿੱਤੀ ਤੇ ਤੂੰ ਰੱਬ ਵਾਲਾ ਰਸਤਾ ਛੱਡ ਗੁਰੂ ਵਾਲਾ। ਉਹ ਗੁਰਮੁਖ ਪਿਆਰੇ ਗੁਰੂ ਵਾਲਾ ਰਸਤਾ ਨਹੀਂ ਛੱਡਦੇ, ਪ੍ਰਭੂ ਪਰਮਾਤਮਾ ਵਾਲਾ ਰਾਹ ਨਹੀਂ ਭੁੱਲਦੇ, ਉਸੇ ਰਸਤੇ ਤੇ ਚੱਲਦੇ ਆ, ਭਾਵੇਂ ਕੁਛ ਵੀ ਬਣਾ ਕੇ ਦੇ ਦੇ ਉਹਨਾਂ ਨੂੰ, ਜਿੰਨੀਆਂ ਮਰਜ਼ੀ ਸੁੱਖ ਸਹੂਲਤਾਂ ਦੇ ਦੇ। ਤੇ ਇੱਥੇ ਇਹ ਵੀ ਹੈਗੇ ਨੇ ਜਿਹੜੇ ਥੋੜ੍ਹੇ ਜਿਹੀ ਖਾਤਰ ਹੀ ਵਿਕ ਜਾਂਦੇ ਨੇ। ਉਹ ਹੁਣ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆ, ਇੱਧਰ ਨੂੰ ਨਾ ਜਾਈਏ ਬਾਹਲਾ। ਅਗਲੇ ਬੰਦ 'ਚ ਮਹਾਰਾਜ ਨੇ ਦੱਸਿਆ, RAM ਨਾਮ ਮਨ ਭਾਇਆ, ਪਰਮ ਸੁਖ ਪਾਇਆ, ਅੰਤ ਚਲਦਿਆਂ ਨਾਲ ਸਖਾਈ। ਮਹਾਰਾਜ ਕਹਿੰਦੇ ਉਹਨਾਂ ਦੇ ਮਨ ਵਿੱਚ ਪ੍ਰਮਾਤਮਾ ਦਾ ਨਾਮ ਪਿਆਰਾ ਲੱਗਦਾ ਹੈ, ਜਿਨ੍ਹਾਂ ਨੂੰ ਪ੍ਰਭੂ ਪਰਮਾਤਮਾ ਦਾ ਨਾਮ ਪਿਆਰਾ ਲੱਗਦਾ ਹੈ, ਨਾਮ ਦੀ ਬਰਕਤ ਨਾਲ ਉਹ ਸਭ ਤੋਂ ਸ੍ਰੇਸ਼ਟ ਆਤਮਿਕ ਆਨੰਦ ਮਾਣਦੇ ਹਨ। ਸਭ ਤੋਂ ਸ੍ਰੇਸ਼ਟ ਦਾ ਮਤਲਬ ਸਭ ਤੋਂ ਵਧੀਆ ਜ਼ਿੰਦਗੀ ਗੁਜ਼ਾਰਦੇ ਹਨ। ਅਖੀਰ ਵੇਲੇ ਦੁਨੀਆ ਤੋਂ ਤੁਰਨ ਲੱਗਿਆਂ ਵੀ ਇਹ ਹਰ ਨਾਮ ਉਹਨਾਂ ਦੇ ਨਾਲ ਸਾਥੀ ਬਣਦਾ ਹੈ। ਹਰੀ ਪ੍ਰਭੂ ਪਰਮਾਤਮਾ ਦਾ ਨਾਮ ਵਾਹਿਗੁਰੂ ਦਾ, ਸੰਸਾਰ ਛੱਡ ਕੇ ਜਦੋਂ ਜੀਵ ਆਤਮਾ ਚੱਲਦਾ ਨਾ ਇੱਥੋਂ, ਉਦੋਂ ਵੀ ਹਰੀ ਪ੍ਰਭੂ ਪਰਮਾਤਮਾ ਦਾ ਨਾਮ ਉਹਨਾਂ ਦੇ ਨਾਲ ਸਾਥੀ ਬਣਦਾ ਹੈ। ਨਹੀਂ, ਹੋਰ ਚੀਜ਼ ਕੋਈ ਨਹੀਂ ਦੁਨੀਆ ਵਾਲੀ, ਹੋਰ ਕੋਈ ਚੀਜ਼ ਨਹੀਂ ਸਾਥੀ ਬਣਦੀ, ਨਾ ਜਾਇਦਾਦ, ਨਾ ਬੈਂਕ ਬੈਲੈਂਸ, ਨਾ ਧੀਆਂ ਪੁੱਤਰ, ਨਾ ਜਾਇਦਾਦਾਂ। ਖਾਸ ਕਰਕੇ ਇਹ ਸਰੀਰ ਜਿਹੜਾ ਪ੍ਰਮਾਤਮਾ ਨੇ ਦਿੱਤਾ ਤੈਨੂੰ, ਇਹ ਵੀ ਨਹੀਂ ਸਾਥੀ ਬਣਦਾ ਜੀਵ ਆਤਮਾ ਦਾ, ਇਹ ਵੀ ਸੁਆਹ ਹੋ ਜਾਂਦਾ ਉੱਥੇ। ਕਈ ਵੀਰ ਦਫਨਾ ਦਿੰਦੇ ਨੇ, ਉਹ ਮਿੱਟੀ 'ਚ ਗਲ ਜਾਂਦਾ ਨਾ, ਕਈ ਪਾਣੀ 'ਚ ਰੋੜ੍ਹ ਦਿੰਦੇ ਨੇ ਉਹਨੂੰ, ਕੱਛੂ ਮੱਛੀ ਖਾ ਜਾਂਦੇ ਨੇ। ਪਾਣੀ 'ਚ ਰਹਿਣ ਵਾਲੇ ਜੀਵ ਉਹ ਸਰੀਰ ਨੂੰ ਖਾ ਜਾਂਦੇ ਨੇ, ਸਰੀਰ ਵੀ ਨਹੀਂ ਨਾਲ ਜਾਂਦਾ। ਇੱਕੋ ਇੱਕ ਪ੍ਰਭੂ ਪਰਮਾਤਮਾ ਦਾ ਨਾਮ ਜੀਵ ਆਤਮਾ ਦੇ ਨਾਲ ਨਿਭਦਾ ਹੈ ਜੀ। ਇਹ ਸਾਥ ਨਿਭਾਉਂਦਾ, ਇਹ ਸੱਚਾ ਸਾਥੀ ਹੈ ਪ੍ਰਭੂ ਪਰਮਾਤਮਾ ਦਾ ਨਾਮ ਤੇ ਗੁਰੂ ਦਾ ਗਿਆਨ। ਅੱਗੇ ਮਹਾਰਾਜ ਦੱਸਦੇ ਨੇ, RAM ਨਾਮ ਧਨ ਪੂੰਜੀ ਸਾਂਚੀ, ਨਾ ਡੂਬੇ ਨਾ ਜਾਈ।
ਮਹਾਰਾਜ ਕਹਿੰਦੇ ਉਹ ਸਦਾ ਪਰਮਾਤਮਾ ਦਾ ਨਾਮ ਧਨ, ਨਾਮ ਸਰਮਾਇਆ ਇਕੱਠਾ ਕਰਦੇ ਰਹਿੰਦੇ ਹਨ ਰੱਬ ਦੇ ਪਿਆਰੇ। ਪਰ ਇਹ ਧਨ, ਇਹ ਸਰਮਾਇਆ ਨਾ ਪਾਣੀ ਵਿੱਚ ਡੁੱਬਦਾ ਹੈ, ਨਾ ਗਵਾਚਦਾ ਹੈ ਤੇ ਨਾ ਇਹਨੂੰ ਅੱਗ ਸਾੜ ਸਕਦੀ ਹੈ। ਜਲ ਨਹੀਂ ਡੂਬੇ, ਤਸਕਰ ਨਹੀਂ ਲੇਵੇ, ਭਾਹਿ ਨਾ ਸਾਕੇ ਜਾਲੇ। ਇਹ ਵੀ ਪੰਕਤੀ ਆਪਾਂ ਪੜ੍ਹਦੇ ਹੁੰਦੇ ਹਾਂ, ਨਾ ਇਹਨੂੰ ਅੱਗ ਮਚਾ ਸਕਦੀ, ਨਾ ਇਹਨੂੰ ਪਾਣੀ ਡੋਬ ਸਕਦਾ, ਨਾ ਇਹਨੂੰ ਚੋਰ ਚੋਰੀ ਕਰ ਸਕਦਾ। ਇਹ ਨਾਮ ਦਾ ਖਜ਼ਾਨਾ ਐਸਾ ਇੱਕ ਅਣਮੁੱਲਾ ਪਦਾਰਥ ਹੈ, ਐਂ ਕਹਿ ਲਓ। ਪਦਾਰਥ ਸਾਨੂੰ ਛੇਤੀ ਸਮਝ ਆ ਜਾਂਦਾ। ਮਹਾਰਾਜ ਕਹਿੰਦੇ, RAM ਨਾਮ ਇਸ ਜੁਗ ਮਹਿ ਤੁਲਹਾ, ਜਮ ਕਾਲ ਨੇੜ ਨਾ ਆਵੇ। ਸੰਸਾਰ ਨਦੀ ਤੋਂ ਪਾਰ ਲੰਘਣ ਲਈ ਪ੍ਰਮਾਤਮਾ ਦਾ ਨਾਮ ਇਸ ਜਗਤ ਵਿੱਚ ਮਾਨੋ ਤੁਲਹਾ ਹੈ, ਜਿਸ ਰਾਹੀਂ ਜਿਹੜਾ ਮਨੁੱਖ ਨਾਮ ਸਿਮਰਦਾ ਰਹਿੰਦਾ ਹੈ, ਆਤਮਿਕ ਮੌਤ ਉਸ ਦੇ ਨੇੜੇ ਨਹੀਂ ਢੁੱਕਦੀ। ਉਹ ਆਤਮਿਕ ਮੌਤੇ ਨਹੀਂ ਮਰਦਾ, ਸਦਾ ਚੜ੍ਹਦੀ ਕਲਾ ਵਿੱਚ ਰਹਿੰਦਾ। ਸਰੀਰ ਨੇ ਇੱਕ ਦਿਨ ਜਾਣਾ ਹੀ ਆ ਭਾਈ। ਇਹ ਜਦੋਂ ਸਮਾਂ ਆ ਗਿਆ, ਬਿਧ ਕੋਈ ਬਣ ਜੇ, ਇਹ ਸਰੀਰ ਨੇ ਸੰਸਾਰ ਤੋਂ ਚਲੇ ਜਾਣਾ, ਖਤਮ ਹੋ ਜਾਣਾ। ਪਰ ਜਿਹੜਾ ਜੀਵ ਆਤਮਾ ਹੈ ਅਮਰ ਆ, ਪ੍ਰਭੂ ਪਰਮਾਤਮਾ ਦੇ ਚਰਨਾਂ ਵਿੱਚ ਲੀਨ ਹੋ ਜਾਏਗਾ, ਜੇ ਤੂੰ ਨਾਮ ਬਾਣੀ ਨਾਲ ਜੁੜ ਗਿਆ ਤਾਂ ਭਾਈ। ਨਾਨਕ ਗੁਰਮੁਖ RAM ਪਸਾਤਾ, ਕਰ ਕਿਰਪਾ ਆਪ ਮਿਲਾਵੇ। ਮਹਾਰਾਜ ਕਹਿੰਦੇ ਨੇ, ਜਿਸ ਮਨੁੱਖ ਨੇ ਗੁਰੂ ਦੀ ਸ਼ਰਨ ਪੈ ਕੇ ਪਰਮਾਤਮਾ ਨਾਲ ਡੂੰਘੀ ਸਾਂਝ ਪਾ ਲਈ, ਪਰਮਾਤਮਾ ਮਿਹਰ ਕਰਕੇ ਆਪ ਉਸ ਨੂੰ ਆਪਣੇ ਚਰਨਾਂ ਵਿੱਚ ਜੋੜ ਲੈਂਦਾ ਹੈ। ਰਾਮੋ ਰਾਮ ਨਾਮ ਸਤ, ਰਾਮੋ ਰਾਮ ਨਾਮ ਸਤੇ ਸਤ, ਗੁਰਮੁਖ ਜਾਣਿਆ ਰਾਮ। ਦੁਬਾਰੇ ਪੰਕਤੀ ਫੇਰ ਬੋਲ ਦਿੰਦੇ ਆ ਜੀ, ਇਹ ਕੱਲ੍ਹ ਨੂੰ ਕਰਾਂਗੇ ਵਿਚਾਰ ਆਪਾਂ।